A M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੋਕ ਮਹਿਕ ਸਵਾਗਤ ਕਰਦਾ। ਇਸ ਟਾਈਮ ਮੈਂ ਮੌਜੂਦ ਹਾਂ Fazilka ਦੇ ਪਿੰਡ Ladhuka ਵਿਖੇ, ਜਿੱਥੇ ਕਿ ਬੀਤੇ ਕੱਲ੍ਹ VOTING ਹੋਈ ਹੈ। ਵੋਟਾਂ ਦੇ ਵਿੱਚ ਜਰਨੈਲ ਸਿੰਘ ਜੇਤੂ ਰਹੇ ਨੇ। ਜੇ ਗੱਲ ਕਰੀਏ ਇਸ ਪਿੰਡ ਦੀ ਤਾਂ ਪਹਿਲੇ ਇਸ ਪਿੰਡ ਦੇ ਵਿੱਚ ਦੋ ਪੰਚਾਇਤਾਂ, ਜਿਵੇਂ ਕਿ ਇੱਕੋ ਪੰਚਾਇਤ ਹੁੰਦੀ ਸੀ, ਪਿੰਡ ਅੱਚਾ ਡਿੱਕੀ ਔਰ ਪਿੰਡ Ladhuka ਦੀ, ਜੋ ਕਿ ਇਕੱਠੀ ਪੋਲਿੰਗ ਹੁੰਦੀ ਸੀ। ਜਿਸ ਤੋਂ ਬਾਅਦ ਵਾਰਡਬੰਦੀ ਹੋਈ, ਦੋਨਾਂ ਪਿੰਡਾਂ ਦੀਆਂ ਅਲੱਗ-ਅਲੱਗ ਪੰਚਾਇਤਾਂ ਹੋਈਆਂ। ਕੁਝ ਵੋਟਾਂ ਇੱਧਰ ਰਹਿ ਗਈਆਂ, ਕੁਝ ਵੋਟਾਂ ਅੱਚਾ ਡਿੱਕੀ ਦੇ ਵਿੱਚ ਚਲੀਆਂ ਗਈਆਂ। ਜਿਸ ਤੋਂ ਬਾਅਦ ਇਲੈਕਸ਼ਨ ਥੋੜ੍ਹੇ ਲੇਟ ਹੋਏ। ਕੱਲ੍ਹ ਇਲੈਕਸ਼ਨ ਹੋਏ, ਜਿਸ ਦੇ ਵਿੱਚ ਜਰਨੈਲ ਸਿੰਘ, ਜੋ ਕਿ ਸਾਡੇ ਨਾਲ ਬੈਠੇ ਨੇ, ਇਹ ਜੇਤੂ ਕਰਾਰ ਹੋਏ। ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੱਦਾਂ ਦਾ ਅੱਜ ਮਾਣ ਮਹਿਸੂਸ ਹੋ ਰਿਹਾ ਇਹਨਾਂ ਨੂੰ, ਪਿੰਡ ਵਾਲਿਆਂ ਨੇ ਫਤਵਾ ਦਿੱਤਾ ਹੈ ਸਰਪੰਚੀ ਦਾ, ਔਰ ਕਿਸ ਤਰ੍ਹਾਂ ਦੇ ਇਹ ਅਜਿਹੇ ਕੰਮ ਨੇ ਜਿਹੜੇ ਹੁਣ ਤੱਕ ਇੰਨਾ ਸਮਾਂ ਪਿੱਛੇ ਵੀ ਕਈ ਸਰਪੰਚ ਰਹੇ, ਪਰ ਇੰਨੇ ਜਿਹੜੇ ਕੰਮ ਅਧੂਰੇ ਰਹਿ ਗਏ। ਜੇ ਪਿੰਡ Ladhuka ਦੀ ਗੱਲ ਕਰੀਏ ਤਾਂ Fazilka ਜ਼ਿਲ੍ਹੇ ਦਾ ਇਹ ਵੱਡਾ ਪਿੰਡ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਗਿਣਤੀ ਵੋਟਰਾਂ ਦੀ ਹੈ, ਅਤੇ ਇਸ ਨੂੰ ਕਾਗਜ਼ਾਂ ਦੇ ਵਿੱਚ ਤਾਂ ਸੁੰਦਰਗ੍ਰਾਮ ਦਾ ਵੀ ਨਾਮ ਦਿੱਤਾ ਗਿਆ ਸੀ, ਪਰ ਕਾਫੀ ਵਾਰ ਤੁਸੀਂ ਸਾਡੀਆਂ ਨਿਊਜ਼ ਖਬਰਾਂ ਦੇ ਵਿੱਚ ਵੀ ਦੇਖਿਆ ਵੀ ਇਸ ਪਿੰਡ ਦੇ ਹਾਲਾਤ ਓਨੇ ਵਧੀਆ ਨਹੀਂ ਸੀ, ਓਨੇ ਵਧੀਆ ਆਰਥਿਕ ਪੱਖੋਂ ਤਾਂ ਪਿੰਡ ਵਧੀਆ ਹੈ, ਗਲੀਆਂ ਨਾਲੀਆਂ ਸੁਧਾਰ ਉਹ ਚੀਜ਼ਾਂ ਜਾਂ ਕੋਈ ਨਿਕਾਸੀ ਦਾ ਬਹੁਤ ਸਾਰੇ ਕੰਮ ਅਜੇ ਅਧੂਰੇ ਨੇ, ਜਿਹੜੇ ਇਸ ਪਿੰਡ ਦੇ ਵਿੱਚ ਅਜੇ ਵੀ ਪੈਂਡਿੰਗ ਪਏ ਨੇ। ਜਰਨੈਲ ਸਿੰਘ ਸਾਡੇ ਨਾਲ ਮੌਜੂਦ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇ ਪਹਿਲਾ ਕੰਮ ਕਿਹੜਾ ਹੋਏਗਾ ਜਿਹੜਾ ਇਹਨਾਂ ਵੱਲੋਂ ਕੀਤਾ ਜਾਏਗਾ। ਹਾਂਜੀ ਸਰ, ਸਵਾਗਤ ਹੈ, ਪਹਿਲਾਂ ਤਾਂ ਵਧਾਈਆਂ।
ਤੁਹਾਨੂੰ ਵੀ ਜੀ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ।
ਜੀ।
ਜੇ ਗੱਲ ਕਰੀਏ ਤਾਂ ਕੰਮ ਦੀ ਸਭ ਤੋਂ ਪਹਿਲਾਂ ਸਾਡੇ ਪੰਚਾਇਤ ਵੱਲੋਂ ਮਤਾ ਪਾਇਆ ਜਾਵੇਗਾ ਜੀ ਨਸ਼ੇ ਦਾ ਨਸ਼ੇ ਦਾ ਖਤਮ ਕਰਨਾ ਜੀ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਬਹੁਤ ਹੀ ਪਿੰਡਾਂ ਵਿੱਚ ਅੱਜ ਕੱਲ੍ਹ ਯੂਥ ਨਸ਼ੇ ਵੱਲ ਜਾ ਰਹੀ ਹੈ।
ਜੀ ਜੀ ਜੀ।
ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਖੇਡਾਂ ਵੱਲ ਪ੍ਰੇਰਿਤ ਪ੍ਰੇਰਿਤ ਕਰਾਂਗੇ ਜੀ। ਅਤੇ ਸੈਕਿੰਡ ਆਪਣੇ ਲਾਇਬ੍ਰੇਰੀ ਹੋ ਗਏ ਔਰ ਗਲੀਆਂ ਖਾਲੀਆਂ ਤਾਂ ਪੈਂਡਿੰਗ ਵਿੱਚ ਆਪਾਂ ਨੂੰ ਪਤਾ ਹੀ ਹੈ ਜੀ, ਪਿੰਡਾਂ 'ਚ ਉਹ ਕੰਮ ਪਿਆ ਹੀ ਹੁੰਦਾ ਆ।
ਜੀ।
ਅਤੇ ਨਾਲ ਨਾਲ ਮੈਡੀਕਲ ਸੁਵਿਧਾ ਜਿਵੇਂ ਕਿ ਐਂਬੂਲੈਂਸ, ਸੀ ਸੀ ਟੀ ਵੀ ਕੈਮਰੇ ਔਰ ਹੋਰ ਵੀ ਬਹੁਤ ਸਾਰੇ ਕੰਮ ਹੈ ਜੋ ਪੈਂਡਿੰਗ ਪਏ ਆ, ਉਹ ਅਸੀਂ ਰਲ ਮਿਲ ਕੇ ਸਾਰੀ ਪੰਚਾਇਤ ਅਸੀਂ ਕੰਮ ਜੀ ਕਰਾਂਗੇ ਜੀ।
ਜੀ। ਤੁਹਾਡੇ ਕੈਰੀਅਰ ਦੀ ਗੱਲ ਕਰੀਏ, ਆਪਣੇ ਤੁਹਾਡੇ ਪਰਿਵਾਰ ਦੇ ਵਿੱਚ ਪਹਿਲੇ ਵੀ ਕੋਈ ਰਾਜਨੀਤੀ ਦੇ ਵਿੱਚ ਕੋਈ ਸੀ ਜਾਂ ਪਹਿਲੇ ਫਿਰ ਪੈ ਕਿਸਮਤ ਅਜਮਾਈ ਹੈ?
ਨਹੀਂ ਜੀ, ਮੈਂ ਪਹਿਲਾਂ ਹੀ ਹਾਂ ਜੀ ਆਪਣੇ ਸਾਰੀ ਫੈਮਿਲੀ ਵਿੱਚੋਂ।
ਜੀ।
ਸਾਡੇ ਵਿੱਚੋਂ ਕੋਈ ਨਹੀਂ ਇਹੋ ਜਿਹਾ ਕੋਈ ਹੈਗਾ ਸੀ, ਕਿਸੇ ਪਾਰਟੀ ਨਾਲ ਕੋਈ ਨਹੀਂ ਸੰਬੰਧ ਰੱਖਦਾ ਸੀ, ਫਰੈਸ਼ ਸੀ ਅਸੀਂ, ਕਿਉਂਕਿ ਇਸੇ ਕਰਕੇ ਤਾਂ ਸਾਨੂੰ ਲੋਕਾਂ ਨੇ ਸਨਮਾਨ ਦਿੱਤਾ ਆ।
ਜੀ।
ਪਿੰਡ ਵੱਲੋਂ ਸਾਨੂੰ ਸਰਪੰਚੀ ਚੋਣ 'ਤੇ ਖੜ੍ਹਿਆ ਕੀਤਾ ਗਿਆ ਅਤੇ ਬਹੁਤ ਸਹਿਯੋਗ ਦਿੱਤਾ ਸਾਡੇ ਯੂਥ ਨੇ, ਭੈਣਾਂ ਭਰਾਵਾਂ ਨੇ, ਬਜ਼ੁਰਗਾਂ ਨੇ, ਮਾਤਾਵਾਂ ਨੇ।
ਜੀ। ਜੀ। ਜੀ।
ਹਾਂਜੀ, ਜਿਹਦਾ ਦੀ ਬਦੌ ਬਦੌਲਤ ਅਸੀਂ ਅੱਜ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ।
ਜਦੋਂ ਇਲੈਕਸ਼ਨ ਦੀ ਜਦੋਂ ਟਾਈਮ ਵੱਜ ਗਿਆ ਵੀ ਜੇ ਹੁਣ ਇਲੈਕਸ਼ਨ ਦੀ ਤਿਆਰੀ ਕਰਨੀ ਹੈ, ਤੁਹਾਡੇ 'ਤੇ ਕਿਵੇਂ ਮਾਣ ਹੋਇਆ ਵੀ ਪਿੰਡ ਦੇ ਵਿੱਚ ਕੋਈ ਇਕੱਠ ਰੱਖਿਆ ਗਿਆ ਸੀ?
ਹਾਂਜੀ, ਕੁਛ ਮੀਟਿੰਗਾਂ ਚੱਲਦੀਆਂ ਸੀਗੀਆਂ ਜਿਵੇਂ ਬਜ਼ੁਰਗਾਂ ਦੀਆਂ ਜੀ, ਅਤੇ ਉਹਨਾਂ ਨੇ ਵਿੱਚੋਂ ਨਿਚੋੜ ਕੱਢਿਆ ਸੀਗਾ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਹਾਂ ਸਾਡੇ 'ਤੇ ਉਹਨਾਂ ਨੇ ਹੱਥ ਰੱਖਿਆ ਸੀ ਅਤੇ ਫਿਰ ਅਸੀਂ ਵੀ ਡਟ ਕੇ ਮੁਕਾਬਲਾ ਕੀਤਾ, ਮੈਦਾਨ 'ਚ ਆਏ ਅਤੇ ਅੱਜ ਅਸੀਂ ਫਤਿਹ ਬੁਲਾਈ ਜੀ।
ਜੀ। ਜੀ। ਜੀ। ਜੀ। ਜੀ। ਜੀ। ਜੀ। ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਵਿਕਾਸ ਦੇ ਨਾਮ 'ਤੇ, ਜਿਵੇਂ ਕਹਿ ਲਿਆ ਆਪਾਂ ਗੱਲ ਕਰ ਚੁੱਕੇ ਹਾਂ ਵੀ ਕਈ ਵਾਰੀ ਹੁੰਦਾ ਪਿੰਡ ਦੇ ਵਿੱਚ ਕੁਝ ਆਪਣੇ ਆਪ ਹੀ, ਜੇ ਕੋਈ ਜਿਵੇਂ ਕਹਿੰਦੇ ਨੇ ਪਿੰਡ ਦਾ ਸੁਧਾਰ ਕਰਨਾ ਤਾਂ ਆਪਣੇ ਘਰ ਦਾ ਪਹਿਲਾਂ ਸੁਧਾਰ ਕਰਨਾ ਚਾਹੀਦਾ, ਵੀ ਪਿੰਡ ਵਾਸੀਆਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਹੋ?
ਜੀ, ਇੱਕ ਤਾਂ ਮੈਂ ਗੱਲ ਕਰਨਾ ਚਾਹਾਂਗਾ, ਜਿਵੇਂ ਸਾਡੇ Ladhuka ਪਿੰਡ ਵਿੱਚ ਬਹੁਤ ਹੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਾਏ ਜਾਂਦੇ ਆ, ਪਹਿਲਾਂ ਵੀ ਔਰ ਅੱਜ ਵੀ।
ਜੀ।
ਅਤੇ ਕਿਉਂਕਿ ਸਾਡੇ ਜੋ ਵੀ ਵਿਰੋਧੀ ਪਾਰਟੀ ਹੁੰਦੀ ਆ ਅਤੇ ਅਸੀਂ ਵਧੀਆ ਇਕੱਠੇ ਬਹਿ ਕੇ ਕੱਲ੍ਹ ਰੋਟੀ ਵੀ ਖਾ ਰਹੇ ਸੀ, ਚਾਹ ਵੀ ਪੀਤੀ ਸੀਗੀ।
ਜੀ। ਜੀ।
ਬਹੁਤ ਵਧੀਆ ਸਾਡਾ ਭਾਈਚਾਰਕ ਸਾਂਝ ਹੈ ਅਤੇ ਅਸੀਂ ਉਹਨਾਂ ਦਾ ਵੀ ਹਾਰ ਪਾ ਕੇ ਆਵਾਂਗੇ ਘਰੇ ਜਾ ਕੇ ਜੀ, ਉਹਨਾਂ ਦਾ ਵੀ ਹੌਸਲਾ ਵਧਾਈ ਕਰਾਂਗੇ।
ਜੀ। ਜੀ।
ਅਤੇ ਇਸੇ ਤਰ੍ਹਾਂ ਕਿਉਂਕਿ ਆਪਾਂ ਨੂੰ ਪਤਾ ਹੀ ਹੈ ਇਲੈਕਸ਼ਨ ਤਾਂ ਹਰ ਪੰਜ ਸਾਲ ਬਾਅਦ ਆਉਂਦੇ ਜਾਂਦੇ ਰਹਿੰਦੇ ਹਾਂ ਅਤੇ ਆਪਾਂ ਨੂੰ ਪਿੰਡਾਂ ਵਿੱਚ ਸਾਂਝ ਜੋ ਬਣੀ ਹੋਈ ਆਪਣੀ ਦੁੱਖਾਂ ਸੁੱਖਾਂ ਵਿੱਚ, ਉਹ ਖਤਮ ਨਹੀਂ ਕਰਨੀ ਚਾਹੀਦੀ।
ਜੀ। ਜੀ।
ਹਾਂਜੀ।
ਕਿੰਨੀਆਂ ਟੋਟਲ ਪਿੰਡ ਦੇ ਵਿੱਚ ਵੋਟਾਂ ਸੀ ਔਰ ਕਿੰਨੀਆਂ ਪੋਲ ਹੋਈਆਂ ਔਰ ਕਿੰਨੀਆਂ 'ਤੇ ਤੁਸੀਂ ਜੇਤੂ ਰਹੇ?
ਤਿੰਨ ਹਜ਼ਾਰ ਸੱਤਰ ਵੋਟ ਟੋਟਲ ਜੀ, ਜਿਹਦੇ ਵਿੱਚੋਂ ਅਸੀਂ ਚੌਦਾਂ ਸੌ ਵੋਟ ਲਈ ਸੀਗੀ ਅਤੇ ਇੱਕ ਸੌ ਸਤਾਹਠ ਵੋਟਾਂ 'ਤੇ ਅਸੀਂ ਜਿੱਤ ਹਾਸਿਲ ਕੀਤੀ।
ਜੀ। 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 ਚੋਣ ਮੈਦਾਨ ਦੇ ਵਿੱਚ ਤੁਸੀਂ ਦੋ ਚਿਹਰੇ ਸੀ?
ਤਿੰਨ ਜੀ।
ਤਿੰਨ ਚਿਹਰੇ ਸੀ।
ਹਾਂਜੀ, ਅਸ਼ੋਕ ਜੀ, ਆਪਣੇ ਰਕੇਸ਼ ਕੁਮਾਰ ਬੱਬੂ ਔਰ ਜਰਨੈਲ ਸਿੰਘ।
ਜੀ। ਜੀ। ਜੀ।
ਧੰਨਵਾਦ ਤਹਿ ਦਿਲੋਂ ਕਰਦੇ ਹਾਂ ਜੀ ਸਾਰੇ ਸਪੋਰਟਰ ਔਰ ਵੋਟਰ ਜਿਨ੍ਹਾਂ ਸਾਨੂੰ ਇੰਨਾ ਮਾਣ ਬਖਸ਼ਿਆ, ਬਹੁਤ ਬਹੁਤ ਧੰਨਵਾਦ ਜੀ।
ਜੀ। ਇੱਕ ਹੁੰਦਾ ਕਈ ਵਾਰੀ ਕੋਈ ਕਿਸੇ ਪਾਰਟੀ ਨਾਲ ਰਿਲੇਟਡ ਹੁੰਦਾ ਸਰਪੰਚ ਜਾਂ ਕਿਵੇਂ, ਵੀ ਤੁਸੀਂ ਇਹ ਆਜ਼ਾਦ ਹੀ ਹੋ ਕੇ ਜਾਂ ਕਿਸੇ ਪਾਰਟੀ ਨਾਲ ਰਿਲੇਟਡ?
ਬਿਲਕੁਲ ਆਜ਼ਾਦ ਆ ਜੀ।
ਜੀ।
ਹਾਂਜੀ।
ਵੀ ਕਿਹੜੀ ਵੀ ਸਰਕਾਰ ਉੱਪਰ ਆਏਗੀ, ਸਾਰਿਆਂ ਦਾ ਸਮਰਥਨ ਕਰੋਗੇ?
ਬਿਲਕੁਲ ਜੀ, ਕਰਨਾ ਪੈਣਾ ਜੀ। ਪਿੰਡ ਦਾ ਵਿਕਾਸ ਤਾਂ ਹੀ ਹੋ ਪਾਉਣਗੇ ਜੇਕਰ ਆਪਾਂ ਉਹਨਾਂ ਨਾਲ ਸਮਰਥਨ ਦੇਵਾਂਗੇ ਜੀ।
ਜੀ।
ਹਾਂਜੀ।
ਹੋਰ ਵੀ ਨੌਜਵਾਨ ਮੌਜੂਦ ਨੇ ਸਾਡੇ ਨਾਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਬਹੁਤ ਬਹੁਤ ਧੰਨਵਾਦ ਪਿੰਡ ਦਾ, ਜਿਹਨੇ ਇਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ, ਸਾਨੂੰ ਜਿੱਤ ਪ੍ਰਾਪਤ ਕਰਾਈ।
ਜੀ।
ਯੂਥ ਦਾ ਸਾਡੇ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਇੰਨਾ ਮਾਣ ਬਖਸ਼ਿਆ ਜੀ।
ਜੀ। ਜੀ।
ਜੋ ਵੀ ਪਿੰਡ ਵਿੱਚ ਛੋਟੇ ਮੋਟੇ ਕੰਮ ਰਹਿੰਦੇ ਆ ਜੀ, ਤੋਂ ਹੁਣ ਬ ਜਰਨੈਲ ਸਿੰਘ ਨੂੰ ਮਾਣ ਬਖਸ਼ਿਆ ਪਿੰਡ ਨੇ ਅਤੇ ਸਾਰੇ ਰਲ ਮਿਲ ਕੇ ਹੁਣ ਪਿੰਡ ਦਾ ਵਿਕਾਸ ਕਰਾਂਗੇ ਜੀ।
ਜੀ।
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਹਾਂਜੀ।
ਮੈਂ ਤਾਂ ਸਾਰੇ ਪਿੰਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਕੀਮਤੀ ਵੋਟ ਦਾ ਇਸਤੇਮਾਲ ਸਹੀ ਢੰਗ ਨਾਲ ਔਰ ਚੰਗੇ ਸੋਚ ਅਤੇ ਸੋਚ ਬੁੱਧ ਨਾਲ ਕੀਤਾ ਹੈਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਜਿਹੜੀ ਪੀੜ੍ਹੀ ਨਸ਼ੇ ਦੇ ਦਲਦਲ ਵਿੱਚ ਫਸਦੀ ਜਾ ਰਹੀ ਸੀ ਤੇ ਸਾਡੀ ਪੰਚਾਇਤ ਦਾ ਇਹੀ ਫੈਸਲਾ ਹੋਵੇਗਾ, ਸਭ ਤੋਂ ਪਹਿਲਾਂ ਨਸ਼ਾ ਮੁਕਤ ਔਰ ਪਿੰਡ ਨੂੰ ਸਹੀ ਰਾਹ 'ਤੇ ਖੇਡਾਂ ਵੱਲ, ਪੜ੍ਹਾਈ ਵੱਲ, ਗੇਮਾਂ ਵੱਲ ਲੈ ਕੇ ਜਾਈਏ ਤਾਂ ਜੋ ਆਪਣੇ ਪਿੰਡ ਦਾ ਨਾਂ ਨਾਮ ਰੋਸ਼ਨ ਕਰ ਸਕੀਏ।
ਜੀ। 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 ਜੀ।
ਜਿਵੇਂ ਕਾਗਜ਼ਾਂ ਦੇ ਵਿੱਚ ਪਹਿਲੇ ਸੁੰਦਰ ਗ੍ਰਾਮ ਵੀ ਰੱਖਿਆ ਗਿਆ ਸੀ, ਪਰ ਅਜੇ ਵਿਕਾਸ ਪੱਖੋਂ ਬਹੁਤ ਪਿੱਛੇ ਹੈ ਪਿੰਡ। ਵੀ ਪਹਿਲਾ ਕੰਮ ਹੋਏਗਾ ਜਿਹੜਾ ਵੀ ਪਿੰਡ ਦੇ ਵਿੱਚ ਕੋਈ ਸੁੰਦਰਤਾ ਲਈ?
ਹਾਂਜੀ ਹਾਂਜੀ, ਜ਼ਰੂਰ ਹੋਏਗਾ ਜੀ। ਬਸ ਪਿੰਡ ਦਾ ਜੋ ਵੀ ਆਪਣੇ ਵਿਕਾਸ ਦਾ ਪੁਰਾਣਾ ਕੋਈ ਕਾ- ਕਾਰਜਕਾਰੀ ਰਹਿੰਦਾ ਹੈਗਾ, ਸਭ ਤੋਂ ਪਹਿਲਾਂ ਉਹ ਕੰਪਲੀਟ ਕਰਾਇਆ ਜਾਏਗਾ।
ਜੀ। ਜੀ।
ਦੂਜੀ ਗੱਲ, ਆਪਣੇ ਜਿਹੜੇ ਨੌਜਵਾਨ ਹੈਗੇ ਆ, ਉਹਨਾਂ ਦੇ ਸਟੇਡੀਅਮ ਅਤੇ ਖੇਡਾਂ ਵੱਲ ਧਿਆਨ ਵੱਧ ਤੋਂ ਵੱਧ ਦਿੱਤਾ ਅਤੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਸਪੈਸ਼ਲ ਬਣਾਈ ਜਾਵੇਗੀ, ਜੋ ਕਿ ਆਪਣੇ ਧੀਆਂ ਪੁੱਤਰ ਜਵਾਨ ਬਾਹਰ ਜਾਂਦੇ ਪੜ੍ਹਨ ਲਈ, ਕਦੇ ਪੈਸਾ ਨਹੀਂ ਹੁੰਦਾ, ਉਹਨਾਂ ਨੂੰ ਪਿੰਡ ਦੇ ਵਿੱਚ ਹੀ ਕਰਾਈ ਜਾਵੇਗੀ ਸਟੱਡੀ।
ਜੀ। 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 ਤੂੰ ਹੋਏ ਨੇ ਜਰਨੈਲ ਸਿੰਘ, ਪਿੰਡ Ladhuka ਤੋਂ ਨਵੇਂ ਸਰਪੰਚ ਚੁਣੇ ਗਏ ਨੇ, ਜਿਨ੍ਹਾਂ ਤੇ ਪਿੰਡ ਵਾਲਿਆਂ ਨੇ ਜੋ ਕਿ ਮਾਣ ਕੀਤਾ ਵੀ ਇਹਨਾਂ ਨੂੰ ਸਰਪੰਚ ਬਣਾਇਆ ਹੈ। ਔਰ ਇਹਨਾਂ ਨੇ ਗੱਲ ਕੀਤੀ ਹੈ ਵੀ ਜਿਹੜੇ ਪਿੰਡ ਦੇ ਵਿੱਚ ਇੱਕ ਤਾਂ ਨਸ਼ੇ ਦਾ ਮੁੱਦਾ, ਨੌਜਵਾਨਾਂ ਨੂੰ ਨਸ਼ੇ ਵੱਲੋਂ ਹਟਾ ਕੇ ਖੇਡਾਂ ਵੱਲ ਪ੍ਰੇਰਿਤ ਕਰਨਗੇ। ਦੂਸਰਾ ਕਿ ਖੁਦ ਵੀ ਨੌਜਵਾਨ ਨੇ, ਕਿਉਂਕਿ ਨੌਜਵਾਨ ਦੀ ਨੌਜਵਾਨ ਛੇਤੀ ਗੱਲ ਸੁਣਦਾ, ਬਜ਼ੁਰਗਾਂ ਦੀ ਚਲੋ ਘੱਟ ਸੁਣਦੇ, ਵੀ ਇੱਕ ਦੂਸਰੇ ਦੇ ਨਾਲ ਤਾਲਮੇਲ ਰੱਖਣਗੇ। ਦੂਸਰਾ, ਪਿੰਡ ਦੇ ਵਿੱਚ ਵਿਕਾਸ ਨੂੰ ਲੈ ਕੇ ਇਹਨਾਂ ਦਾ ਪਹਿਲਾ ਕੰਮ ਹੈ, ਭਾਵੇਂ ਉਹ ਸੀ ਸੀ ਟੀ ਵੀ ਕੈਮਰੇ ਹੋਣ, ਭਾਵੇਂ ਉਹ ਗਲੀਆਂ ਨਾਲੀਆਂ ਦਾ ਮੁੱਦਾ ਹੋਵੇ। ਇਹਨਾਂ ਨੇ ਵਾਅਦਾ ਕੀਤਾ ਵੀ ਪਹਿਲ ਦੇ ਆਧਾਰ 'ਤੇ ਸੁਧਾਰ ਕਰਨਗੇ ਔਰ ਜਿਹੜੀ ਵੀ ਉੱਪਰ ਸਰਕਾਰ ਹੋਵੇਗੀ ਉਹਨਾਂ ਦੇ ਨਾਲ ਰਲ ਕੇ ਚੱਲਣਗੇ, ਨਾ ਕਿ ਕਿਸੇ ਇੱਕ ਪਾਰਟੀ ਦੇ ਨਾਲ। ਇਹ ਵੱਡਾ ਫੈਸਲਾ ਕਈ ਵਾਰੀ ਹੁੰਦਾ ਕੋਈ ਇੱਕ ਪਾਰਟੀ ਦਾ ਹੋ ਕੇ ਬਣ ਜਾਂਦਾ ਸਰਪੰਚ ਔਰ ਦੂਸਰੀ ਪਾਰਟੀਆਂ ਜਦੋਂ ਆਉਂਦੀਆਂ ਤਾਂ ਉਹ ਪਿੰਡ ਦਾ ਫਿਰ ਸੁਧਾਰ ਨਹੀਂ ਹੁੰਦਾ। ਇਹ ਵੱਡੀ ਗੱਲ ਹੈ ਵੀ ਜ ਜਿਸ ਵੀ ਪਾਰਟੀ ਦੀ ਸਰਕਾਰ ਹੋਊਗੀ ਉਹਨਾਂ ਨਾਲ ਇਹ ਸਮਰਥਨ ਰੱਖਣਗੇ। ਔਰ ਬਹੁਤ ਸਾਰੇ ਅਜੇ ਕੰਮ ਅਧੂਰੇ ਨੇ, ਭਾਵੇਂ ਹੋਰ ਕੋਈ ਲਾ ਲਓ ਛੋਟੇ ਮੋਟੇ ਹੋਰ ਵੀ ਕੰਮ ਇਹੋ ਜਿਹੇ ਨੇ ਜਿਹੜੇ ਅਜੇ ਪੈਂਡਿੰਗ ਪਏ ਨੇ, ਪਿਛਲੇ ਸਰਪੰਚੀਆਂ ਦੇ ਵਿੱਚ ਜਿਹੜੇ ਨਹੀਂ ਹੋਏ, ਉਹ ਪਹਿਲ ਦੇ ਆਧਾਰ 'ਤੇ ਕਰਾਉਣਗੇ। ਫਿਰ ਕਿਸੇ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਮੈਂ ਅਸ਼ੋਕ ਮਹਿਕ, ਮੰਡੀ Ladhuka.